जिंदाबाद, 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 सखनी जवान जिंदाबाद, जिंदाबाद, जिंद ਜਿੰਦਾਬਾਦ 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 ਗੰਗਨਾਪੁਰ ਮੁਰਦਾਬਾਦ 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 100 ਰੁਪਏ ਨੂੰ ਸਰਦੀਆਂ ਮਾਤਾ ਪੈਣਾ ਨੂੰ ਦਿੱਥਣ ਵਾਲੀ ਮੁਰਦਾਬਾਦ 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 ਸਾਡੀ ਅੰਦੋਲਨ ਦੇ 100 ਰੁਪਏ ਸਾਡੇ ਮੁਰਦਾਬਾਦ ਮੈਚੋ ਲੈ ਲਿਓ ਫੋਟੋ ਮੁਰਦਾਬਾਦ kundi badi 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 bad chapter ¨chんだ abar Sandabar x Angada war endedabar xasyid badi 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 badar, jid bari badi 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 badar packard established yaad sato. rup kundangy badi badi aa ਜਿੰਦਾਬਾਦ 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 ਕਾ ਕਲਵਿੰਦਰ ਕੌਰ ਜਿੰਦਾਬਾਦ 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 ਸਰਕਾਰ ਜਿੰਦਾਬਾਦ ਜਿੰਦਾਬਾਦ ਪ੍ਰਧਾਨ ਜੀ ਕੰਗਣਾ ਰਣਾਉਣ ਦਾ ਮਾਮਲਾ ਸਾਹਮਣੇ ਆ ਰਿਹਾ ਕੀ ਲੱਗਦਾ ਕੀ ਹੋਇਆ ਕੀ ਆ ਮੈਂ ਅਮ੍ਰਿਤ ਸਿੰਘ ਪ੍ਰਧਾਨ ਜਿਲ੍ਹਾ ਜੰਦਰ ਬੀਕੇ ਜੋ ਕਾਦੀਆਂ ਜੱਥੇ ਬੰਦੀ ਕੱਲ ਜਿਹੜਾ ਕੰਗਣਾ ਰੋ ਦਾ ਚੰਡੀਗੜ੍ਹ 에ਅਰਪੋਰਟ ਤੇ ਇੱਕ ਸੀਆਈਐਸਐਫ ਪੂਰੀ ਕਲਵਿੰਦਰ ਕੌਰ ਦੇ ਨਾਲ ਜੋ ਵੈਦ ਬਥਈਆ ਹੋਇਆ ਸਾਨੂੰ ਸੁਣ ਜਾਇਆ ਵੀ ਉਹਨਾਂ ਨੂੰ ਮੋਬਾਈਲ ਪੂਰੀ ਬੈਗ ਚ ਪਾਉਣ ਨੂੰ ਕਿਹਾ ਸੀਗਾ ਜਿੱਥੋਂ ਇਹ ਬਹਿਸ ਛਿੜੀ ਉਹ ਬਹਿਸ ਇੰਨੀ ਵੱਧ ਗਈ ਵੀ ਉਹਦੇ ਵਿੱਚ ਮੰਨ ਦੱਸਿਆ ਗਿਆ ਵੀ ਇਹ ਕੁਲਵਿੰਦਰ ਕੌਰ ਨੇ ਕੰਗਰਨ ਰੌਦ ਦੇ ਥੱਪੜ ਮਾਰਿਆ ਪਰ ਅਸੀਂ ਇਹਨੂੰ ਨਹੀਂ ਮੰਨਦੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇਹ ਇਨਕੁਆਇਰੀ ਹੋਣੀ ਚਾਹੀਦੀ ਆ ਦੂਜੇ ਪਾਸੇ ਜੋ ਕੰਗਰਨ ਰੌਦ ਆ ਜਦੋਂ ਸਾਡਾ ਕਿਸਾਨੀ ਅੰਦੋਲਨ ਚੱਲਦਾ ਸੀਗਾ ਉਦੋਂ ਕੰਗਰਨ ਰੌਦ ਨੇ ਸਾਡੇ ਕਿਸਾਨਾਂ ਨੂੰ ਸਾਡੀਆਂ ਬੀਬੀਆਂ ਨੂੰ 100-100 ਰੁਪਏ ਦੀ ਦਿਹਾੜੀਦਾਰ ਸੱਦਿਆ ਸੀ ਉਦੋਂ ਉਹਦੇ ਤੇ ਕਿਸੇ ਨੇ ਪਰਚਾ ਨਹੀਂ ਕੀਤਾ ਅੱਜ ਜੇ ਕੁਲਵਿੰਦਰ ਕੌਰ ਤੇ ਉਸੇ ਤੈਸ਼ ਵਿੱਚ ਆ ਕੇ ਜਦੋਂ ਉਹਨਾਂ ਬੀਬੀਆਂ ਨੂੰ 100-100 ਰੁਪਏ ਦਿੰਦਾ ਸੱਦਿਆ ਸੀਗਾ ਉਦੋਂ ਉਸ ਕੁਲਵਿੰਦਰ ਕੌਰ ਕੁਰੀ ਦੀ ਵੀ ਮਾਤਾ ਜੀ ਉੱਥੇ ਬੈਠੇ ਸਨ ਇਸ ਕਰਕੇ ਜੇ ਅੱਜ ਕੁਲਵਿੰਦਰ ਕੌਰ ਦੇ ਕੋਈ ਤਸ਼ੱਦਦ ਕਰਦੇ ਆ ਉਹਦੇ ਉਹਦੇ ਜਿਹੜੇ ਦਿੱਤੇ ਆ ਉਹ ਸਰਕਾਰਾਂ ਨੂੰ ਬਹੁਤ ਗੰਭੀਰ ਭੁਗਤੇ ਬਹਿਣਗੇ ਔਰ ਜਿਹੜਾ 100-100 ਰੁਪਿਆ ਕੰਗੜਾ ਨੌਦ ਨੇ ਉੱਥੇ ਸਾਡੀਆਂ ਬੀਬੀਆਂ ਨੂੰ ਸੱਦਿਆ ਸਾਡੇ ਕਿਸਾਨਾਂ ਨੂੰ ਬੰਦਾ ਚੰਗਾ ਬੋਲਿਆ ਉੱਥੇ ਵੀ ਪਰਚਾ ਹੋਣਾ ਚਾਹੀਦਾ ਇਸ ਸਾਰੀ ਵਹਿ ਤੋਂ ਬਾਅਦ ਕੰਗੜਾ ਨੌਦ ਨੇ ਸਾਡੇ ਪੰਜਾਬ ਦੇ ਪੰਜਾਬੀਆਂ ਨੂੰ ਅੱਤਵਾਦੀ ਵੱਖਵਾਦੀ ਸੱਦਿਆ ਗਿਆ ਇਹ ਵੀ ਸਾਡੇ ਤੇ ਇੱਕ ਬਹੁਤ ਵੱਡਾ ਧੱਬਾ ਉਰ ਲਾਇਆ ਇਹਦਾ ਵੀ ਉਹਦੇ ਤੇ ਸਾਨੂੰ ਇਸ ਬਹੁਤ ਸਾਡੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ ਔਰ ਉਹਨਾਂ ਨੂੰ ਕੌਰ ਖਾਲਸਾਨੀ ਗਿਆ ਔਰ ਕੁੜੀ ਨੂੰ ਜੋ ਸ਼ਬਦ ਵਰਤੇ ਆ ਉਹ ਤੇ ਪਰਚਾ ਹੋਣਾ ਚਾਹੀਦਾ ਹੈਗਾ ਅੱਜ ਜੇ ਇੱਕ ਕੁਲਵਿੰਦਰ ਕੌਰ ਕੁੜੀ ਨੇ ਥੱਪੜ ਮਾਰਿਆ ਅਸੀਂ ਇਹਨੂੰ ਮੀ ਕਹਿੰਦੇ ਵੇ ਥੱਪੜ ਮਾਰਨਾ ਚਾਹੀਦਾ ਸੀ ਪਰ ਜਦੋਂ ਕੋਈ ਜ਼ਿਆਦਾ ਅਤ ਹੋ ਜਵੇ ਫਿਰ ਥੱਪੜਾਂ ਤੇ ਵੀ ਗੱਲ ਤੋਂ ਅੱਗੇ ਵੀ ਵੱਧ ਸਕਦੀ ਆ ਅੱਜ ਜੇ ਉਹਦੇ ਥੱਪੜ ਮਾਰਿਆ ਕੁਲਵਿੰਦਰ ਕੌਰ ਨੇ ਰਕੰਦਾ ਰੌ ਦੇ ਇਹਨ ਸਾਨੂੰ ਅਤਵਾਦੀ ਬਖਵਾਦੀ ਸੱਧਿਆ ਜਦੋਂ ਲਖੀਮਪੁਰ ਖੀ ਦੇ ਵਿੱਚ ਸਾਡੇ ਕਿਸਾਨਾਂ ਦੇ ਗੱਡੀਆਂ ਝੜਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਉਦੋਂ ਉਹਨਾਂ ਨੂੰ ਕਿਉਂ ਨਹੀਂ ਹੱਤਵਾਦੀ ਵੱਖਵਾਦੀ ਕਿਹਾ ਇਹ ਜਿਹੜਾ ਜੇ ਪੰਜਾਬ ਕੋਈ ਲੰਗਰ ਲਾਉਣ ਪੰਜਾਬ ਵਾਲੇ ਜੇ ਕੋਈ ਕਦੇ ਨੂੰ ਅੱਤਵਾਦੀ ਕਦੇ ਵੱਖਵਾਦੀ ਕਹਿੰਦੇ ਆ ਇਸ ਕਰਕੇ ਅਸੀਂ ਸਰਕਾਰਾਂ ਨੂੰ ਚੇਤਾਵਨੀ ਦਿੰਨੇ ਆ ਭਾਰਤੀ ਕਿਸਾਨ ਯੂਨੀਅਨ ਆਗੂਦਿਆਂ ਕੁਲਵਿੰਦਰ ਕੌਰ ਦੇ ਨਾਲ ਖੜੀ ਆ ਔਰ ਦੂਜੀ ਗੱਲ ਨਾਲ ਖੜੀ ਆ ਕੋਈ ਵੀ ਉਹਦੇ ਕੋਲ ਦੁਸ਼ਤਦ ਕੀਤਾ ਤਾਂ ਜਿਹੜੀ ਸਰਕਾਰਾਂ ਆ ਇਹ ਅੰਦੋਲਨ ਅਸੀਂ ਕਰਾਂਗੇ ਤੇ ਜਿਹੜੇ ਇਹ ਨਤੀਜੇ ਆ ਉਹ ਭੁਗਤਣ ਲਈ ਸਰਕਾਰਾਂ ਤਿਆਰ ਹੋਣ ਔਰ ਇਹਦੀ ਜ਼ਿੰਮੇਵਾਰੀ ਵੀ ਸਾਰੀ ਸਰਕਾਰਾਂ ਦੀ ਹੋਊਗੀ ਦੇਖੋ ਅਸੀਂ ਸਰਕਾਰਾਂ ਨੂੰ ਕਹਿੰਦੇ ਆ ਉਹ ਮਲਾਜਮਿਆਂ ਕੁੜੀ ਫੌਜ ਦੀ ਆ ਫੌਜ ਦੀ ਮਲਾਜਮਿਆਂ ਜੇ ਉਹਨੂੰ ਕੋਈ ਹਰਕਤ ਕੀਤੀ ਆ ਉਹ ਕਿਸੇ ਤੈਸ਼ ਵਿੱਚ ਉਹਨੂੰ ਢੁਕਾਇਆ ਗਿਆ ਤਾਂ ਕੀਤੀ ਆ ਅਗਰ ਉਹਦੇ ਬੱਚਿਆਂ ਨੂੰ ਉਹਦੇ ਹਸਬੰਦ ਨੂੰ ਕੁਲਵਿੰਦਰ ਗੌਰ ਨੂੰ ਨਾ ਮਤਲਬ ਲੋਕਾਂ ਦੇ ਵਿੱਚ ਲਿਆਂਦਾ ਗਿਆ ਤਾਂ ਹੋ ਸਕਦਾ ਬਹੁਤ ਜਲਦੀ ਇਹ ਅੰਦੋਲਨ ਸ਼ੁਰੂ ਹੋ ਜਾਊਗਾ ਜਿਹੜਾ ਵੀ ਉਹ ਚੰਡੀਗੜ੍ਹ ਸਾਹ ਅੱਜ ਕੀ ਅੱਜ ਕੀ ਕੰਮ ਜਾ ਰਹੇ ਆ ਅੱਜ ਅੱਜ ਅਸੀਂ ਸਿਰਫ ਦਾ ਸਿਰਫ ਪ੍ਰੈਸ ਨੂੰ ਇੱਕ ਬਿਆਨ ਦੇਣਾ ਦੇਣ ਆਏ ਆ ਵੀ ਜਿਹੜੀ ਸਰਕਾਰਾਂ ਆ ਇਹਦੇ ਗੌਰ ਕਰਨ ਕੰਗਣਾ ਤੇ ਦੇਸ਼ ਤੋਂ ਉਹਦਾ ਪਰਚਾ ਹੋਣਾ ਚਾਹੀਦਾ ਔਰ ਫੌਜ ਦੀ ਬੇਇੱਜ਼ਤੀ ਕੀਤੀ ਆ ਔਰ ਆਪਣ ਡਿਊਟੀ ਉਡੀ ਦੇ ਫੌਜੀ ਮੁਲਾਜ਼ਮ ਨੇ ਥੱਪੜ ਮਾਰਿਆ ਉਹਨਾਂ ਬਹਿਰਦ ਹੈਗਾ ਕੀਤਾ ਆ ਇਸ ਕਰਕੇ ਅਸੀਂ ਫਿਰ ਸਰਕਾਰਾਂ ਨੂੰ ਇਹ ਚਿਤਾਵਨੀ ਦਿੰਦੇ ਆ ਵੀ ਜਲਦੀ ਉਹ ਜਲਦੀ ਉਹਦੇ ਬੱਚਿਆਂ ਨੂੰ ਉਹਦੇ ਹਸਬੰਦ ਨੂੰ ਉਹਦੇ ਇਸ ਤਰ੍ਹਾਂ ਦਾ ਮਲਾਇਆ ਜਾਵੇ ਨਹੀਂ ਇੱਕ ਦੋ ਦਿਨ ਦੇ ਵਿੱਚ ਇੱਥੇ ਅੰਦੋਲਨ ਸ਼ੁਰੂ ਹੋ ਸਕਦਾ ਇਸ ਕਰਕੇ ਅਸੀਂ ਸਰਕਾਰਾਂ ਨੂੰ ਵਾਰ-ਵਾਰ ਇਹੀ ਚਿਤਾਵਨੀ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ